ਤਹ ਸਾਚ ਨਿਆਏ ਨਬੇਰਾ।
ਵੇਖੋ, ਜਿਹੜਾ ਰੱਬ ਹੈ ਨਾ, ਉਹ ਸੱਚ ਦਾ ਨਿਆਂ ਕਰਦਾ ਹੈ। ਰੱਬ ਦੇ ਦਰਬਾਰ ਦੇ ਵਿੱਚ ਨਿਆਂ ਸੱਚਾ ਵਾ। ਕਿਉਂ ਸੱਚਾ ਹੈ? ਮੰਨ ਲਓ ਦੁਨੀਆ ਦੇ ਵਿੱਚ ਵੀ ਬੜੇ ਨਿਆਂਧੀਸ਼ ਨੇ, ਬੜੇ ਨਿਆਂ ਕਰਨ ਵਾਲੇ ਆਪਣੇ ਆਪ ਨੂੰ ਕਹਿੰਦੇ ਨੇ, ਪਰ ਨਿਆਂ ਮਿਲਿਆ? ਮੈਂ ਤੇ ਬੇਨਤੀ ਕਰਦਾ ਹੁੰਨਾ ਬੜੀ ਵਾਰੀ, ਇੱਥੇ 1984 ਵਾਪਰੀ, ਜੂਨ ਮਹੀਨਾ, ਮਰਦੇ ਮੁਜਾਹਿਦ ਸ਼ਹੀਦ ਹੋਏ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ। ਕੋਈ ਟਕਰਾਅ ਹੋਇਆ ਕਿਤੇ? ਕੋਈ ਕਿਸੇ ਦੇ ਧਾਰਮਿਕ ਸਥਾਨ ਤੇ ਹਮਲਾ ਹੋਇਆ? ਨਹੀਂ, ਸਾਡੀ ਤੇ ਫਿਤਰਤ ਹੀ ਕੋਈ ਨਹੀਂ ਹੈ। ਸਾਨੂੰ ਤੇ ਗੁਰੂ ਨੇ ਕਿਹਾ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਕੋਈ ਹੋਇਆ? ਨਹੀਂ ਹੋਇਆ। ਪਰ ਸਮੇਂ ਦੀ ਹਾਕਮ ਮਰੀ ਦਿੱਲੀ ਦੇ ਵਿੱਚ, ਤੇ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੀਆਂ ਲਾਸ਼ਾਂ ਵਿਛਾ ਦਿੱਤੀਆਂ ਗਈਆਂ। ਜਿਨ੍ਹਾਂ ਨੇ ਸਮੇਂ ਦੀ ਪ੍ਰਧਾਨ ਮੰਤਰੀ ਮਾਰੀ, ਉਹਨਾਂ ਨੂੰ ਫਾਂਸੀ, ਪਰ ਜਿਨ੍ਹਾਂ ਨੇ ਹਜ਼ਾਰਾਂ ਸਿੱਖ ਕਤਲ ਕੀਤੇ, ਇੱਕ ਬੰਦੇ ਨੂੰ ਫਾਂਸੀ ਲੱਗੀ ਹੈ। ਤੇ ਦੱਸੋ ਕਿੱਥੇ ਆ ਨਿਆਂ, ਕਿੱਥੇ ਆ ਇਨਸਾਫ? ਇੱਥੇ ਤੇ ਬ੍ਰਿਛ ਵਾਂਗ ਅਸੀਂ ਬੁੱਢੇ ਹੋ ਗਏ, ਪਰ ਸਾਨੂੰ ਨਿਆਂ ਨਹੀਂ ਮਿਲਿਆ। ਪਰ ਇੱਕ ਗੱਲ ਦਾ ਖਿਆਲ ਕਰਿਓ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਦੁਨੀਆ ਦਾ ਨਿਆਂਧੀਸ਼ ਝੂਠਾ ਹੋ ਸਕਦਾ ਹੈ, ਪਰ ਜਿਹੜਾ ਰੱਬ ਹੈ ਨਾ, ਜਿਹੜਾ ਪਰਮੇਸ਼ਰ ਹੈ, ਉਹਦਾ ਨਿਆਂ ਸੱਚਾ ਹੈ। ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੈ ਹੀ ਸੱਚ ਨਿਬੜੈ, ਚੁਣ ਵੱਖ ਕੱਢੈ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲੈ ਦੋਜ਼ਖ ਚਾਲਿਆ। ਇਹ ਦੁਨਿਆਵੀ ਤੌਰ ਤੇ ਸਾਡੇ ਕਾਤਲ ਹੋ ਸਕਦਾ ਬਚ ਜਾਣ, ਪਰ ਸੱਚੇ ਦਰਗਾਹ ਦੇ ਵਿੱਚ ਗੁਰੂ ਕਹਿ ਰਿਹਾ ਉਹਦਾ ਨਿਆਂ ਸੱਚਾ ਹੈ, ਉੱਥੇ ਕੋਈ ਨਹੀਂ ਬਖਸ਼ਿਆ ਜਾਵੇਗਾ। ਉੱਥੇ ਕੋਈ ਨਹੀਂ ਬਖਸ਼ਿਆ ਜਾ ਸਕਦਾ। ਕਿਉਂ ਭਲਾ? ਰੱਬ ਨੂੰ ਕੋਈ ਗਵਾਹ ਦੀ ਲੋੜ ਹੈ? ਰੱਬ ਨੂੰ ਕੋਈ ਸਬੂਤ ਦੀ ਲੋੜ ਹੈ? ਉਹ ਤੇ ਅੰਦਰ ਬੈਠਾ ਸਾਰਾ ਕੁਝ ਵੇਖ ਰਿਹਾ ਵਾ, ਉਹਦੇ ਤੋਂ ਕੁਝ ਲੁਕਾਇਆ ਹੀ ਨਹੀਂ ਜਾ ਸਕਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਭਾਈ ਜਿਹੜਾ ਰੱਬ ਸੱਚਾ ਨਿਆਂ ਕਰਨ ਵਾਲਾ ਹੈ, ਇਨਸਾਫ ਕਰਨ ਵਾਲਾ, ਉਹਦੇ ਨਾਲ ਜੁੜੋ ਜੀ।